ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀਰ ਨੇ ਇਦਾਂ ਦੀ ਐਡ ਕਰਾਉਣੀ ਹੋਵੇ, ਆਪਣਾ ਮੋਬਾਈਲ ਨੰਬਰ ਹੈਗਾ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਅੱਜ ਦੀ ਵੀਡੀਓ ਪਿੰਡ ਚੌਕੇ ਤੇ ਦੋ ਬੈੜਾਂ ਸੇਲ ਲਈ, ਬਾਈ ਜੀ ਨਾਲ ਕਰਾਵਾਂਗੇ ਗੱਲਬਾਤ। ਅੱਗੇ ਵੀ ਆਪਣੇ ਚੈਨਲ ਤੇ ਕਾਫੀ ਵੀਡੀਓ ਬਾਈ ਦੀਆਂ ਤੇ ਕੋਈ ਕਿਤੇ ਲਾਂਭਾ ਨਹੀਂ ਆਇਆ, ਪੂਰੇ ਵਧੀਆ ਪਸ਼ੂ ਹੁੰਦੇ ਆ, ਜਿਵੇਂ ਦੇ ਕਹਿੰਦਾ ਉਵੇਂ ਦੇ ਨਿਕਲਦੇ ਆ। ਲੋਕਾਂ ਨੇ ਫੋਨ ਲਾ ਲਾ ਕੇ ਵੀ ਆਪਾਂ ਨੂੰ ਦੱਸਿਆ ਵੀ ਬਾਈ ਦੇ ਪਸ਼ੂ ਹੈਗੇ ਜਿਹੜੇ ਪੂਰੇ ਚੰਗੇ ਹੈਗੇ ਆ। ਤੇ ਸਤਿ ਸ੍ਰੀ ਅਕਾਲ ਬਾਈ ਬੱਗੇ, ਹੋਰ ਠੀਕ ਠਾਕ ਹੋ ਜੀ?
ਸਤਿ ਸ਼੍ਰੀ ਅਕਾਲ ਬਾਈ ਜੀ। ਪੂਰਾ ਵਧੀਆ ਬਾਈ।
ਤੇ ਹੋਰ ਚੰਗਾ ਰਿਸਪੌਂਸ ਆਉਂਦਾ ਵੀਰੇ ਵੀਡੀਓ ਦਾ?
ਪੂਰਾ ਵਧੀਆ ਚੱਲਦਾ ਜੀ, ਪੂਰਾ ਵਧੀਆ ਫੋਨ ਆਉਂਦਾ ਜੀ, ਪੂਰੀ ਵਧੀਆ ਵੀਡੀਓ ਚੱਲਦੀ ਹੈ ਜੀ।
ਠੀਕ ਹੈ ਜੀ, ਠੀਕ ਹੈ ਵੀਰੇ। ਤੇ ਨਾਮ ਐਡਰੈਸ ਬੋਲਿਓ।
ਨਾਮ ਬੱਗਾ ਸਿੰਘ ਜੀ, ਪਿੰਡ ਚੌਕੇ, ਜ਼ਿਲ੍ਹਾ ਬਠਿੰਡਾ, ਤਹਿਸੀਲ ਬਾਲਿਆਂ ਜੀ।
ਤੇ ਨੇੜੇ ਤੇੜੇ ਦੇ ਪਿੰਡ?
ਨੇੜੇ ਚੌਕੇ ਜੀ, ਆਹ ਖੋਖਰ ਰਹਿ ਜਾਂਦਾ ਜੀ ਬੱਲੋ।
ਹਾਂਜੀ, ਬੱਲੋ।
ਤੇ
ਅੱਜ ਠੀਕ ਆ, ਅੱਜ ਆਪਾਂ ਨੰਬਰ ਬੋਲਿਓ
ਦੋ ਬੜਾ ਜੀ। ਨੰਬਰ ਨੰਬਰ ਅਠਾਨਵੇਂ ਸੱਤ ਇਕਾਹਠ ਚੌਵੀ ਛੇ ਸੱਤਰ ਜੀ, ਅਠਾਨਵੇਂ ਸੱਤ ਸੌ ਇਕਾਹਠ ਚੌਵੀ ਛੇ ਸੱਤਰ।
ਦੁਬਾਰਾ ਫੇਰ ਬੋਲ ਦਿਓ। ਠੀਕ ਆ, ਤੇ ਅੱਜ ਆਪਾਂ ਦੋ ਬੈੜਾਂ ਦਿਖਾਉਣੀਆਂ ਵੀਰੇ।
ਦੋ ਬੜਾ ਜੀ, ਇੱਕ ਵੱਡੀ ਬੈੜ,
ਠੀਕ ਆ, ਜਿਹੜੀ ਆਪਾਂ ਪਹਿਲੇ ਨੰਬਰ ਤੇ ਬੈੜ ਦੇਖੀ ਜਾਂਦੇ ਆਪਣੀ, ਕਿੰਨੇ ਦਿਨ ਕੱਟਦੀ ਆ ਬਾਈ ਇਹ?
ਵੱਡੀ ਬੈੜ ਆ ਬਾਈ, ਦੂਜਾ ਸੂਆ ਸੂਣਾ ਇਹਨੇ।
ਓਕੇ,
ਪਹਿਲੇ ਸੂਏ ਨੇ ਵੀਹ ਕਿਲੋ ਦੁੱਧ ਕੱਢਿਆ ਮਹਾ।
ਵੀਹ ਕਿਲੋ ਦੁੱਧ ਕੱਢਿਆ ਵਾ, ਤੇ ਐਤਕੀ ਕਿੰਨਾ ਕੱਢ ਦੂ?
ਹਾਂ, ਐਤਕੀ ਨਾ ਬੜਾ ਬਾਈ ਤੀਹ ਕਿਲੋ ਦੁੱਧ ਆਰਾਮ ਨਾਲ ਦੂਗਾ।
ਠੀਕ ਆ ਵੀਰੇ, ਤੇ ਕਿੰਨੇ ਦਿਨ ਕੱਟੂਗੀ?
ਦਿਨ ਹਜੇ ਹਫਤਾ ਪਿਆ ਜੀ।
ਠੀਕ ਆ, ਦੇਖੋ ਵੀਰੋ, ਤੇ ਲੇਵਾ ਲੂਵਾ ਦੇਖੋ, ਹਜੇ ਢਿੱਲਾਂ ਢੁੱਲਾਂ ਪੂਰੀਆਂ ਖਿੱਚੀ ਵੀਰੇ।
ਕੱਦ ਕੁੱਦ ਦੇਖੋ ਜੀ ਬੈੜ ਦਾ, ਠੰਡੀ ਦੇਖੋ ਜੀ,
ਆ ਦੇਖੋ ਜੀ, ਕੋਈ ਅੰਤ ਨਹੀਂ। ਬਾਕੀ ਦੀ ਬਾਈ ਦੀ ਇਹ ਸਿਫਤ ਆ ਗਈ, ਗਰਮ ਵੈੜ ਨਾ ਲਿਆਊਗਾ।
ਬਾਹਲੀ ਸੀਲ ਆ ਜੀ ਨਾ।
ਠੀਕ ਆ ਜੀ, ਕਿਉਂਕਿ ਲੋਕਾਂ ਦੇ ਜਵਾਕਾਂ ਨੇ ਵੀ ਚੋਣੀਆਂ, ਬੁੜੀਆਂ ਨੇ ਵੀ ਚੋਣੀਆਂ, ਐਵੇਂ ਗਰਮ ਨੇ ਲੱਤ ਬਾਂਹ ਤੋੜਤੀ, ਕੋਈ ਫਾਇਦੇ ਨਹੀਂ ਇਹਨਾਂ ਗੱਲਾਂ ਦਾ।
ਹਾਂ, ਜਿਵੇਂ ਮਰਜੀ ਬਾਈ ਬੈਠਾ ਰਹਿ ਯਾਰ, ਲਾਂਭਾ ਨਹੀਂ ਕੋਈ। ਥਣ ਥੁਣ ਲੇਵਾ ਦੇਖੋ ਜੀ ਬੈਠਦਾ ਥਣ।
ਠੀਕ ਆ ਵੀਰੇ, ਬਹੁਤ ਚੰਗਾ ਜੀ। ਖੋਲ ਲਓ ਵੀਰੇ ਇਹਨੂੰ, ਤੋੜ ਕੇ ਦਿਖਾ ਦਈਏ ਬੱਗੇ।
ਹਾਂ,
ਤੇ ਕਮਾਲ ਦਾ ਸ਼ਾਈਨਿੰਗ ਵਗੈਰਾ ਤੇ ਕੱਦ ਕਾਠ ਦੀ ਕੋਈ ਛੋਟੀ ਨਹੀਂ, ਮੈਂ ਜੇ ਛੋਟੀ ਹੋਈ ਤੁਹਾਨੂੰ ਦੱਸ ਦੇਣੀ ਸੀਗੀ। ਠੀਕ ਹੈ ਜੀ, ਤੇ ਫੇਸ ਕੁਆਲਿਟੀ ਕਰੋ ਚੈੱਕ, ਇੱਕ ਨੰਬਰ ਆ ਗਈ।
ਮੂੰਹ ਦੇਖੋ ਜੀ ਤੇ
ਤੇ ਜੈਨੂਅਨ ਦੂਜਾ ਹੀ ਸੂਆ ਗਿਆ ਬੈਠਦਾ, ਕੋਈ ਐ ਨਹੀਂ ਵੀ ਤੀਜੇ ਨੂੰ ਦੂਜਾ ਕਹਿਤਾ।
ਥੋੜਾ ਪੂਰਾ ਦੇਖੋ ਜੀ,
ਤੇ ਤੋਰਾ ਤਾਰਾ ਕਰੋ ਚੈੱਕ, ਕਿਆ ਬਾਤ ਆ, ਤੇ ਸ਼ਾਈਨਿੰਗ ਵਗੈਰਾ ਪੂਰੀ ਆ।
ਕਿਤੇ ਖੜਾ ਲਾ ਬਾਈ ਯਾਰ, ਇੰਨੀ ਠੰਡੀ ਆ ਬੈੜ ਆਏ ਨਹੀਂ ਵੀ ਕਿਤੇ ਵੀ ਇੱਥੇ ਖੜ ਕੇ ਜਾਂ ਛਾਲਾਂ ਮਾਰੀ ਜਾਊ।
ਠੀਕ ਆ ਵੀਰੇ, ਓਕੇ। ਆ ਦੇਖੋ ਜੀ, ਆ ਦੇਖੋ, ਮੈਂ ਤੁਹਾਨੂੰ ਇਹ ਗੱਲ ਪਹਿਲਾਂ ਦੱਸਤੀ ਹੈ, ਕੋਈ ਚੱਕਰ ਹੀ ਨਹੀਂ।
ਲੈ ਦਿਖਾ ਦੇ ਥੱਲੇ ਨੇੜੇ ਥਣ ਥਣ ਲੇਵਾ ਜਮਾਏ ਅਗਲੇ ਨੂੰ ਤਸੱਲੀ।
ਆਹ ਦੇਖੋ ਜੀ, ਦੇਖੋ ਜੀ, ਕਿਆ ਬਾਤ ਆ।
ਲੈ ਹੁਣ ਦਿਖਾ ਦੇ,
ਬਾਕੀ ਦਾ ਬਣ ਲੇਵਾ ਇਹਨੇ ਸਭ ਢਿੱਲਾਂ ਕੱਢ ਕੇ।
ਬਾਹਲਾ ਢਿੱਲ ਢੁੱਲ ਪਈ ਆ ਜੀ ਬੱਚੀ ਦੀ, ਬਾਹਲੀ ਪੁੰਨੀ ਆ ਜੀ ਮੈਂ।
ਠੀਕ ਆ ਜੀ, ਓਕੇ ਵੀਰੇ, ਲੈ ਚਲੋ। ਬਹੁਤ ਕੂਨੀਆਂ ਦੇਖੀ ਜਾਂਦੇ ਹੈਗੇ।
ਹਾਂ, ਇਹ ਜਿੱਦੇ ਬਾਈ ਤਿਆਰ ਹੋ ਗਈ ਯਾਰ, ਉਹਦੇ ਹੋਰ ਹੀ ਮੁੱਲ ਹੋਊਗਾ।
ਤੇ ਬਾਕੀ ਦਾ ਵੀਰੇ ਟੁੱਟੀ ਮਰੀਜ਼ ਨਹੀਂ ਕੋਈ, ਚੰਗੇ ਵੇਟ ਵਾਲੀ ਵੈੜ ਹੈਗੀ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ ਵੀ ਮਰੀਜ਼ ਆ।
ਹਾਂ,
ਤੇ ਦੁੱਧ ਇਹਨੇ ਵਾਕਈ ਕੱਢ ਦੇਣਾ ਜਿੰਨਾ ਬਾਈ ਨੇ ਕਿਹਾ।
ਜਾਨ ਨੂੰ
ਤੇ ਬੱਗੇ ਡਿਮਾਂਡ ਇਹਦੀ
ਡਿਮਾਂਡ ਬਾਈ ਇਹਦਾ ਫੋਨ ਤੇ ਕਰਾਇਆ ਕਰਾਂਗੇ ਜਾਇਜ਼ ਬਸ।
ਜਮਾ ਜਾਇਜ਼ ਹੋਊ ਪਸ਼ੂ ਦੇ ਹਿਸਾਬ ਨਾਲ, ਹਨਾ?
ਹਾਂ, ਬਸ ਵੇਚਣੀ ਆ ਜੀ ਆਪਾਂ ਅਗਲੇ ਨੂੰ ਆਪਾਂ ਐ ਨਹੀਂ ਵੀ
ਓਕੇ, ਠੀਕ ਹੈ ਵੀਰੇ। ਆਹ ਦੇਖੋ ਵੀਰੇ, ਤੁਹਾਨੂੰ ਮੈਂ ਫੇਰ ਥਣ ਲੇਵਾ ਨੇੜੇ ਤੋਂ ਚੈੱਕ ਕਰਾ ਦਿਆਂ, ਕਿਆ ਬਾਤ ਆ। ਤੇ ਦੂਜੀ ਸਾਈਡ ਦੇ ਵੀ ਥਣ ਤੁਹਾਨੂੰ ਮੈਂ ਕਰਾਵਾਂ ਤੁਹਾਨੂੰ ਚੈੱਕ।
ਪੂਰੇ ਥਣ
ਆਹ ਦੇਖੋ ਜੀ, ਕੋਈ ਘਾਟ ਰਹਿ ਨਾ ਜਾਵੇ।
ਉਹ ਬਸ ਦੇਖੋ ਜੀ,
ਮੂਹਰ ਨੂੰ ਵੀ ਫੁੱਟ ਨੂੰ ਹਵਾਨਾ ਪਿਆ, ਦੇਖ ਲਓ ਬਾਈ। ਦੂਜੇ ਪਾਸੇ ਦੀ ਬਹਿ ਕੇ ਕੋਈ ਆਹ ਨਾੜ ਦੇਖੋ ਦੁੱਧ ਵਾਲੀ ਕਿਵੇਂ ਆਉਂਦੀ ਹੈ, ਮਿਲਕ ਵੇਨ ਰੱਸਾ ਪੈ ਵਰਗੇ।
ਬਾਹਲਾ ਚੰਗਾ ਥਣ ਤੋਂ ਲੱਗਿਆ ਮੱਛੀ ਦਾ
ਤੇ ਫੇਸ ਕਰ ਲਓ ਚੈੱਕ।
ਰੰਗ ਰੰਗ ਦੇਖੋ ਜੀ।
ਠੀਕ ਆ ਵੀਰੇ, ਇੱਕ ਨੰਬਰ ਬੈੜ ਆ ਗਈ ਪੂਰੀ, ਕੋਈ ਕਹਿਣ ਦੀ ਗੱਲ ਨਹੀਂ ਹੈਗੀ। ਤੇ ਇਹਦੀ ਡਿਮਾਂਡ ਆ ਗਈ ਫੋਨ ਤੇ, ਹਨਾ?
ਹਾਂ, ਕਿਸੇ ਪਾਸੇ ਨਹੀਂ ਯਾਰ ਬੰਦਾ ਵੀ ਭਾਅ ਦਾਰੂ ਨਹੀਂ ਹੋਣੀ।
ਠੀਕ ਆ ਵੀਰੇ, ਆ ਦੇਖੋ। ਓਕੇ, ਆਜੋ ਹੁਣ ਆਜੋ ਵੀਰੇ ਦੋ ਨੰਬਰ ਤੇ।
ਇਹ ਬਾਈ ਜਰਸੀ ਸਾਹੀਵਾਲ ਦਾ ਕਰਾਉ ਆ।
ਠੀਕ ਆ ਬਾਈ, ਜਰਸੀ ਸਾਹੀਵਾਲ ਦਾ ਇਹ ਦੂਜੇ ਨੰਬਰ ਵਾਲੀ ਤੁਹਾਨੂੰ ਦਿਖਾ ਰਹੇ ਆ ਬਾਈ।
ਬਾਈ ਇਹ ਸਾਹੀਵਾਲ ਤੇ ਜਰਸੀ ਦਾ ਕ੍ਰਾਸ ਆ ਗਿਆ।
ਤੇ ਓਕੇ ਵੀਰੇ, ਸਾਹੀਵਾਲ ਤੇ ਜਰਸੀ ਦਾ ਕ੍ਰਾਸ ਬਹੁਤ ਘੱਟ ਮਿਲਦਾ ਹਨਾ, ਜਾਂ ਤਾਂ ਇਕੱਲੀ ਜਰਸੀ ਹੁੰਦੀ ਹੈ ਤੇ ਚਾਹੇ ਇਕੱਲੀ।
ਇਹ ਪਰਸੋਂ ਸੂਈ ਹੈ ਜੀ, ਆਹ ਬੱਚਾ ਲਿਖਿਆ। ਹਾਂ, ਰੰਗ ਦੇਖ ਬਾਈ ਕਿੰਨਾ ਚੰਗਾ, ਬਾਹਲੀ ਠੰਡੀ ਆ ਬਾਈ, ਮਰਜ਼ੀ ਹੱਥ ਮਾਰੀ ਚੱਲ ਯਾਰ।
ਹਾਂ, ਰੰਗ ਰੁੰਗ ਬਹੁਤ ਸੋਹਣਾ, ਸੀਲ ਸੂਲ ਪੂਰੀ ਆ ਬੱਗੇ। ਮਗਰ ਕੀ ਆ ਗਿਆ?
ਮਗਰ ਬੱਚਾ ਦੇਖ ਜੀ, ਪਰਸੋਂ ਸੀਗਾ ਜੀ, ਨਾੜੂਆ ਜਮਾ ਨਾਲ ਆ ਗਿੱਲਾ।
ਪਰਸੋਂ ਸੀ। ਨਾੜੂਆ ਦਿਖਾ ਦਿਓ। ਆਹ ਦੇਖੋ ਜੀ, ਨਾੜੂਆ ਦੇਖ ਲਓ, ਕੋਈ ਕਹਿਣ ਦੀ ਗੱਲ ਨਹੀਂ ਵੀ ਆਪਾਂ ਉਹੀ ਕਹਿਤਾ।
ਹਾਂ, ਅੱਛੇ ਜੀ, ਪੂਨੀ ਬਾਹਲੀ ਆਈ ਦੇਖੋ ਇਹ ਬਾਈ।
ਤੇ ਫੇਸ ਫੂਸ ਪੂਰਾ ਚੰਗਾ। ਤੇ ਹੁਣ ਕਿੰਨਾ ਇਹ ਥੱਲੇ ਬੋਲਾ ਰੈਡੀ ਆ?
ਹੁਣ ਜਿਹਦਾ ਮਿਲਣਾ ਯਾਰ ਫਿਰ ਤਾਂ ਚੌਦਾਂ ਲੀਟਰ ਆ, ਕਹਿਣ ਵਾਲਾ ਫੱਕਰੀ ਜੋ ਮਰਜ਼ੀ ਆਖੀ ਜੇ ਪੰਦਰਾਂ ਹੋਊ ਦੁੱਧ, ਪੰਦਰਾਂ ਕਿਲੋ ਗਾਂ ਥੱਲੇ, ਪਰ ਆਪਾਂ ਚੌਦਾਂ ਕੀ ਦੇਵਾਂ ਯਾਰ ਬਾਈ।
ਹਾਂ, ਜੇ ਕਹਿਣ ਵਾਲਾ ਤੇ। ਹਾਂਜੀ, ਤੇ ਕਿੰਨਾ ਕੱਢ ਦੂਗੀ ਇਹ ਤਿਆਰ ਹੋ ਕੇ?
ਦੁੱਧ ਵੀਹ ਤੋਂ ਬਾਹਰ ਦੇਣਾ ਬੈਠ ਨੇ, ਬਾਹਲੀ ਵੱਡੀ ਹੈ ਬਾਈ ਯਾਰ, ਤੂੰ ਐ ਦੇਖਦਾ
ਓਕੇ, ਵਜਨ ਬੁਜਨ ਬਹੁਤ ਆ ਵੀਰੇ। ਠੀਕ ਆ ਵੀਰੇ, ਤੇ ਜੇਰ ਜੂ ਰੋਕਿਆ ਜਮਾ?
ਸਾਰਾ ਕੁਝ, ਸਾਰੇ ਕਾਹੀ ਗਾਰੰਟੀ ਹੈ ਜੀ।
ਠੀਕ ਆ, ਦੇਖੋ ਫੇਸ ਕਰੋ ਜੀ ਚੈੱਕ, ਕੱਦ ਕੁੱਦ ਦੇਖ ਲਓ।
ਕੱਦ ਦੇਖੋ ਜੀ ਬੈਠ ਦਾ, ਬਾਜਣਾ ਤੋਰਾ ਤੂਰਾ ਦੇਖ ਬਾਈ।
ਬਾਕੀ ਦੀ ਗੱਲ ਨਾ ਬਹੁਤ ਜ਼ਿਆਦਾ ਚੰਗਾ ਲੇਵਲ ਹੋਆ। ਤੇ ਵੀਡੀਓ ਬਣਾਉਣ ਦਾ ਟਾਈਮ ਆਪਣਾ ਬਾਰਾਂ ਬਾਰਾਂ ਵਜੇ ਤੋਂ ਵੀ ਪਹਿਲਾਂ, ਗਿਆਰਾਂ ਦਾ ਹੀ ਆ।
ਹਾਂ, ਹਜੇ ਟਾਈਮ ਹੀ ਕੁਛ ਨਹੀਂ ਹੋਇਆ ਜੀ।
ਹਾਂ, ਤੇ ਆਥਣ ਨੂੰ ਇਹਨੇ ਬਾਲਟੇ ਨਾਲ ਕੱਢ ਕੇ ਜਮਾਂ ਤਿਆਰ ਹੋ ਕੇ ਫੇਰ ਇਹਨੇ ਆਥਣ ਨੂੰ ਫੇਰ ਹਾਂ ਚੰਗਾ ਇਹਨੇ ਤਿਆਰ ਹੋ ਜਾਣਾ।
ਬੜਾ ਚੰਗਾ ਥਣਾ, ਆਪਾਂ ਧਾਰਾ ਮਾਰ ਕੇ ਦਿਖਾਵਾਂਗੇ ਬਾਈ। ਹੂੰ ਤੇ ਬਾਈ ਦਾ ਬਾਈ ਯਾਰ ਜਵਾਬ ਚੋਲੇ ਬਾਈ, ਇੰਨੀ ਪੂਰੀ ਹੈ
ਆਹ ਦੇਖੋ ਜੀ, ਹਾਂ ਧਾਰਾਂ ਤੁਹਾਨੂੰ ਮਾਰ ਕੇ ਦਿਖਾਉਣੇ, ਵੀਡੀਓ ਨਾਲ ਬਣੇ ਰਹੋ, ਭਾਵੇਂ ਵਿਹੜੇ 'ਚ ਖੜਾ ਕੇ ਸੱਥ 'ਚ ਬੰਨ੍ਹ ਕੇ ਚੋਈ ਚੱਲਿਓ, ਕੋਈ ਇਹੋ ਜਿਹੀ ਗੱਲ ਨਹੀਂ।
ਮਹਾ ਯਾਰ, ਕੋਈ ਲਾਂਭੇ ਵਾਲੀ ਗੱਲ ਨਹੀਂ ਹੋਣੀ ਹੈ ਬੈਠ ਦੀ।
ਠੀਕ ਆ ਵੀਰੇ, ਆਹ ਦੇਖੋ ਜੀ, ਕਿਆ ਬਾਤ ਆ, ਲੇਵਾ ਲੂਵਾ ਥੱਲੇ ਤੋਂ ਕਰੋ ਚੈੱਕ। ਆਹ ਦੇਖੋ ਥਣ ਲੇਵਾ ਤੁਹਾਨੂੰ ਮੈਂ ਨੇੜ ਤੋਂ ਲਾ ਕੇ ਕਰਾ ਰਿਹਾ ਚੈੱਕ।
ਹੁਣ ਆਪਾਂ
ਛੱਡੋ ਬੱਚਾ ਜੀ। ਤੇ ਫੈ ਦੁੱਧ ਵੀ ਫੈਟ ਵਾਲਾ ਪਾਊ ਹਨਾ ਬਾਈ ਇਹ?
ਬਾਈ ਜਮਾ ਇੱਕ ਨੰਬਰ ਆਇਆ ਦੁੱਧ, ਫੈਂਟ ਬਾਈ ਛੇ ਆਉਂਦੀ ਆ ਹੁਣ
ਹਾਂ, ਜੇ ਆਪਾਂ ਦੂਜੀ ਦਾ ਵੀਹ ਕਿਲੋ ਲਾਈਏ ਤੇ ਇਹਦੇ ਇਹ ਵੀਹ ਦੇਵੇ ਤਾਂ ਇਹਦਾ ਪੱਚੀ ਦੇ ਬਰਾਬਰ ਜਾਣਾ ਹਨਾ।
ਪੱਚੀ ਦੇ ਬਰੋਬਰ ਹੋਊ ਬਾਈ, ਨਾਲੇ ਛੇ ਆਉਂਦੀ ਆ ਫੈਂਟ ਯਾਰ।
ਠੀਕ ਆ, ਦੇਖੋ ਵੀਰੋ ਬੱਚਾ ਆਪਾਂ ਦਿੱਤਾ ਛੱਡ। ਤੇ ਆਹ ਦੇਖੋ ਜੀ, ਕਿਆ ਬਾਤ ਆ, ਦੇਖੋ ਛੱਲ ਕਰੇ ਜਿਹੜੀ ਗਾਂ ਉਹਦੀ ਇੱਕ ਨੰਬਰ ਹੁੰਦੀ ਹੈ ਸਾਰੀ ਗੱਲਬਾਤ। ਤੇ ਕਰਿਓ ਚੈੱਕ। ਤੇ ਵੀਡੀਓ ਬਣਾਉਣ ਦਾ ਆਪਾਂ ਟਾਈਮ ਤੁਹਾਨੂੰ ਦੱਸਤਾਗਾ। ਤੇ ਆਥਣ ਨੂੰ ਤਾਂ ਇਹ ਤੋਂ ਲੇਵਾ ਲੈ ਕੇ ਨਹੀਂ ਤੁਰਿਆ ਜਾਣਾ ਹਨਾ ਬਾਈ ਬੱਗੇ।
ਬਾਹਲੀ ਚੰਗੀ ਬੈੜ ਆ ਜਿੰਨੀ ਆਈ ਬਾਈ, ਜਿੰਨੇ ਯਾਰ ਇੱਥੇ ਦਿਖਾ ਦੇ ਬਾਈ ਮਗਰ ਇੱਧਰ ਲੈ ਧਾਰਾਂ।
ਠੀਕ ਆ ਵੀਰੇ, ਆਹ ਦੇਖੋ ਬੱਚਾ ਚਾਹੁੰਦਾ, ਦੇਖ ਸਕਦੇ ਹੋ। ਕਰੋ ਜੀ, ਕਰਾਓ ਧਾਰਾਂ ਚੈੱਕ, ਇੱਕ ਮਿੰਟ। ਆਹ ਦੇਖੋ ਜੀ, ਧਾਰਾਂ ਕਰੋ ਚੈੱਕ ਤੁਸੀਂ, ਡਾਂਗਾਂ ਵਰਗੀਆਂ ਧਾਰਾਂ ਆਈਆਂ ਤੇ ਚਾਰ ਧਾਰਾਂ ਮਾਰੀਆਂ ਬਾਈ ਨੇ, ਗਲਾਸ ਦੁੱਧ ਦਾ ਕੱਢ ਕੇ ਬਾਹਰ ਮਾਰਿਆ। ਆਹ ਦੇਖੋ ਜੀ, ਮਗਰਲਿਆਂ ਚੋਂ ਮਾਰੋ ਬਾਈ।
ਚਵਾਈ ਬਾਈ ਇੱਕ ਨੰਬਰ ਆ ਯਾਰ, ਜੇ ਕੋਈ ਊਂ ਵੀ ਮੰਗਾ ਲੇ, ਜੇ ਊਂ ਵੀ ਕੋਈ ਮੰਗਾ ਲੇ ਤਾਂ ਵੀ ਆਪਣੀ ਗਾਰੰਟੀ ਆ ਯਾਰ।
ਨਹੀਂ ਉਹ ਤਾਂ ਵੀਰੇ ਤੇਰੀ ਗਾਰੰਟੀ ਹੁੰਦੀ ਹੈ, ਕਿਉਂਕਿ ਪਸ਼ੂ ਤੁਹਾਡਾ ਵਧੀਆ ਹੁੰਦਾ ਨਾ, ਆਪਾਂ ਕਿਹੜਾ ਪਹਿਲੀ ਵਾਰ ਵੀਡੀਓ ਕਰਦੇ ਹਾਂ।
ਹੂੰ ਆ ਦੇਖੋ ਜੀ ਲੈ।
ਆਹ ਦੇਖੋ ਕਿਆ ਬਾਤ ਆ, ਇੱਕ ਨੰਬਰ ਬੈੜ ਆ ਗਈ। ਤੇ ਧਾਰਾਂ ਧੂਰਾਂ ਬਸ ਵੀਰੇ, ਬਾਹਲਾ ਦੁੱਧ ਆਪਾਂ ਤੇਰਵਾਂ ਦਿਨ ਕਾਹਨੂੰ ਡੋਲਣਾ।
ਹਾਂ, ਮਾੜੇ ਬਾਈ ਯਾਰ ਆਪਾਂ ਜਾਨਵਰ ਮਾੜਾ ਲੈਂਦੇ ਨਹੀਂ, ਜਿਵੇਂ ਮਰਜ਼ੀ ਉਹ ਕਰੀ ਜਾਈਏ।
ਠੀਕ ਆ ਬਾਈ, ਓਕੇ। ਹਾਂ, ਜਿਵੇਂ ਮਰਜ਼ੀ ਉਹਨੂੰ ਕਰੀ ਚੱਲਿਓ, ਚੋਈ ਚੱਲਿਓ, ਥੱਲੇ ਦੀ ਲੰਘੀ ਚੱਲਿਓ, ਭੌਂਦੀ ਉੱਤੇ ਉੱਤੇ ਬੈਠੀ ਚੱਲਿਓ, ਫੇਸ ਫੂਸ ਪੂਰਾ।
ਮੂੰਹ ਦੇਖੋ ਜੀ ਕਿੰਨਾ ਸੋਹਣਾ। ਹਾਂ, ਕੋਈ ਬਾਤ ਨਹੀਂ ਲੈ, ਜਿਵੇਂ ਮਰਜ਼ੀ ਨਿਆਣੇ ਨੂੰ ਕੋਈ ਦਿੱਕਤ ਨਹੀਂ।
ਨਿਆਣਾ ਖੋਲਦੀ ਬਾਈ, ਨਿਆਣਾ ਖੋਲ ਦਿਓ। ਦੇਖੋ ਵੀਰ ਨੇ ਨਿਆਣਾ ਦਿੱਤਾ ਖੋਲ ਬਾਈ।
ਬਾਹਲੀ ਪੂਨੀ ਆ ਬਾਈ ਯਾਰ ਐਂ ਦਾ।
ਤੇ ਠੀਕ ਆ ਵੀਰੇ, ਤੇ ਇਹਦੇ ਕਿੰਨੇ ਪੈਸੇ ਲਵਾਂਗੇ ਕਿ ਡਿਮਾਂਡ ਫੋਨ ਤੇ ਹੀ ਆ?
ਲੈ ਬਾਈ ਲੈ ਬਾਈ, ਫੋਨ ਤੇ ਕਰਾਂਗੇ, ਮੈਂ ਕਰਾਂਗੇ ਆਪਾਂ ਜਾਇਜ਼ ਕੰਮ ਵੇਚਣੇ ਆ ਬੈਠ ਦਾ।
ਵੇਚਣ ਵਾਲੀ।
ਜਿਵੇਂ ਜਿਵੇਂ ਲੋਕ ਯਾਰ ਨੱਬੇ ਪਚਾਨਵੇਂ ਕਰਦੇ, ਉਹ ਨਹੀਂ ਕਰਦੇ ਆਪਾਂ ਬੈਠ ਦਾ।
ਠੀਕ ਆ ਵੀਰੇ, ਠੀਕ ਆ, ਵੇਚਣ ਵਾਲਾ ਮੁੱਲ ਕਰਨਾ।
ਹਾਂ, ਬਾਜਨ ਦੇ ਹਿਸਾਬ ਜਿਵੇਂ ਬਾਜਣਾ ਬੈਠ ਦਾ ਦੁੱਧ ਆ ਤੇ ਸੂਈ ਪਰਸੋਂ ਤਾਜ਼ੀ ਆ, ਬੱਚਾ ਦੇਖ।
ਓਕੇ, ਠੀਕ ਆ ਵੀਰੇ, ਨੰਬਰ ਬੋਲ ਦੀ ਬਾਈ ਫਿਰ।
ਅਠਾਨਵੇਂ ਸੱਤ ਇਕਾਹਠ ਚੌਵੀ ਛੇ ਸੱਤਰ ਜੀ, ਚੌਕ ਜੀ ਪਿੰਡ ਆਪਣਾ।
ਤੇ ਪਿੰਡ ਚੌਕੇ। ਦੋ ਬੈੜਾਂ ਸੀ, ਦੋਨੇ ਤੁਹਾਨੂੰ ਦਿਖਾ ਦਿੱਤੀਆਂ। ਪਹਿਲੇ ਨੰਬਰ ਤੇ ਐਚ ਐਫ ਜਰਸੀ ਤੇ ਸਾਹੀਵਾਲ ਨਾਲ ਦਿਖਾਤੀ, ਦੋ ਦਿਨਾਂ ਦੀ ਸੂਈ ਵੀ, ਪੰਦਰਾਂ ਤੋਂ ਚੌਦਾਂ ਕਿਲੋ ਬੋਲਾ ਰੈਡੀ ਆ। ਤੇ ਦੂਜੇ ਨੰਬਰ ਤੇ ਪਹਿਲੇ ਨੰਬਰ ਵਾਲੀ ਤੁਹਾਨੂੰ ਦਿਖਾਤੀ ਐਚ ਐਫ, ਪੰਜ ਚਾਰ ਦਿਨ ਕੱਟੂਗੀ, ਡੱਬੀ ਚੰਗੀ ਬੈੜ ਹੈਗੀ।
ਡੱਬੀ ਬੈਠਾ ਜੀ।
ਤੇ ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿ ਨਵੀਂ ਵੀਡੀਓ ਦੇ ਨਾਲ।